ਰੂਪਨਗਰ ਦੇ ਵਿੱਚ ਸਵੇਰੇ ਸਵੇਰੇ ਸੰਘਣੀ ਧੁੰਦ ਦੇਖਣ ਨੂੰ ਮਿਲਿਆ। ਜਿੱਥੇ ਸੰਘਣੀ ਧੁੰਦ ਕਿਸਾਨਾਂ ਲਈ ਅ, ਲਾਹੇਮੰਦ ਨਜ਼ਰ ਆ ਰਹੀ ਆ, ਉੱਥੇ ਮੁਸ਼ਕਲਾਂ ਵੀ ਸਾਹਮਣੇ ਆ ਰਹੀਆਂ ਨੇ। ਤਾਂ ਤਸਵੀਰਾਂ ਰੂਪਨਗਰ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਹੁਣ ਅ, ਬੇਸ਼ੱਕ ਧੁੰਦ ਜਿਹੜੀ ਅ, ਉੱਡਣੀ ਸ਼ੁਰੂ ਹੋ ਗਈ ਹੈ, ਪਰ ਫਸਲਾਂ ਲਈ ਲਾਹੇਮੰਦ ਨਜ਼ਰ ਆ ਰਹੀ ਹੈ। ਰੂਪਨਗਰ ਦੀ ਗੱਲ ਕਰੀਏ, ਕੁਝ ਦਿਨ ਪਹਿਲਾਂ ਭਾਰੀ ਬਾਰਿਸ਼ ਹੋਈ ਸੀ। ਬਾਰਿਸ਼ ਨਾਲ ਜਿੱਥੇ ਠੰਡਕ ਵਧੀ ਸੀ, ਉੱਥੇ ਹੀ ਨਗਰ ਕੌਂਸਲ ਅਤੇ ਪੰਜਾਬ ਸਰਕਾਰ ਤੇ ਵੱਡੇ ਸਵਾਲ ਵੀ ਖੜੇ ਹੋਏ ਸਨ। ਜਿੱਥੇ ਬੀਤੇ ਦਿਨ ਸਾਨੂੰ ਖਬਰ ਦਿਖਾਈ ਗਈ ਸੀ, ਜਿੱਥੇ ਪਿੰਡ ਵਾਸੀਆਂ ਵੱਲੋਂ, ਮਹੱਲਾ ਵਾਸੀਆਂ ਵੱਲੋਂ ਇਕੱਠਾ ਹੋ ਕੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ, ਉੱਥੇ ਦੇ ਵਿੱਚ ਇੱਕ ਵਾਰੀ ਫੇਰ ਮੌਸਮ ਨੇ ਕਰਵਟ ਲਈ ਹੈ, ਜਿੱਥੇ ਮੌਸਮ ਵਿਭਾਗ ਵੱਲੋਂ ਇੱਕ ਤੇ ਦੋ ਫਰਵਰੀ ਲਈ ਬਾਰਿਸ਼ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਉੱਥੇ ਦੂਜੇ ਪਾਸੇ ਰੂਪਨਗਰ ਦੇ ਵਿੱਚ ਸਵੇਰੇ ਸਵੇਰੇ ਸੰਘਣੀ ਧੁੰਦ ਦੇਖਣ ਨੂੰ ਮਿਲਿਆ। ਜਿੱਥੇ ਸੰਘਣੀ ਧੁੰਦ ਕਿਸਾਨਾਂ ਲਈ ਅ, ਲਾਹੇਮੰਦ ਨਜ਼ਰ ਆ ਰਹੀ ਹੈ, ਉੱਥੇ ਮੁਸ਼ਕਲਾਂ ਵੀ ਸਾਹਮਣੇ ਆ ਰਹੀਆਂ ਨੇ। ਮਾਪੇ ਜਿਹੜੇ ਸਕੂਲ ਬੱਚਿਆਂ ਨੂੰ ਛੱਡਣ ਜਾ ਰਹੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ, ਬੇਸ਼ੱਕ ਪੰਜਾਬ ਸਰਕਾਰ ਵੱਲੋਂ ਪਹਿਲਾਂ ਕੁਝ ਦਿਨਾਂ ਲਈ ਸਮਾਂ ਦਸ ਵਜੇ ਦਾ ਕੀਤਾ ਗਿਆ ਸੀ, ਪਰ ਸਕੂਲਾਂ ਦੇ ਵਿੱਚ ਆਉਣ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ। ਦੂਜੇ ਪਾਸੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿੰਨੀ ਧੁੰਦ ਪਵੇਗੀ, ਉਨਾ ਹੀ ਲਾਹੇਮੰਦ ਫਸਲਾਂ ਲਈ ਹੋਵੇਗਾ, ਕਿਉਂਕਿ ਧੁੰਦ ਪੈਣ ਦੇ ਨਾਲ ਫਸਲਾਂ ਤੇ ਜਿਹੜਾ ਪਾਣੀ ਗਿਰੇਗਾ, ਉਸ ਨਾਲ ਫਸਲਾਂ ਦੀ ਜਿਹੜੀ ਗਰੋਥ ਵੀ ਹੋਵੇਗੀ। ਤਾਂ ਤਸਵੀਰਾਂ ਰੂਪਨਗਰ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਹੁਣ ਅ, ਬੇਸ਼ੱਕ ਧੁੰਦ ਜਿਹੜੀ ਅ, ਉੱਡਣੀ ਸ਼ੁਰੂ ਹੋ ਗਈ ਹੈ, ਪਰ ਫਸਲਾਂ ਲਈ ਲਾਹੇਮੰਦ ਨਜ਼ਰ ਆ ਰਹੀ ਹੈ। ਦੂਜੇ ਪਾਸੇ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਅ, ਮੀਂਹ ਦਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਦੂਜੇ ਪਾਸੇ ਰੂਪਨਗਰ ਦੀ ਗੱਲ ਕਰੀਏ, ਕੁਝ ਦਿਨ ਪਹਿਲਾਂ ਭਾਰੀ ਬਾਰਿਸ਼ ਹੋਈ ਸੀ। ਬਾਰਿਸ਼ ਨਾਲ ਜਿੱਥੇ ਠੰਡਕ ਵਧੀ ਸੀ, ਉੱਥੇ ਹੀ ਨਗਰ ਕੌਂਸਲ ਅਤੇ ਪੰਜਾਬ ਸਰਕਾਰ ਤੇ ਵੱਡੇ ਸਵਾਲ ਵੀ ਖੜੇ ਹੋਏ ਸਨ। ਜਿੱਥੇ ਬੀਤੇ ਦਿਨ ਸਾਨੂੰ ਖਬਰ ਦਿਖਾਈ ਗਈ ਸੀ, ਜਿੱਥੇ ਪਿੰਡ ਵਾਸੀਆਂ ਵੱਲੋਂ, ਮਹੱਲਾ ਵਾਸੀਆਂ ਵੱਲੋਂ ਇਕੱਠਾ ਹੋ ਕੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਆ, ਉੱਥੇ ਵੱਡਾ ਸਵਾਲ ਨਗਰ ਕੌਂਸਲ ਦੇ ਬਜਟ ਤੇ ਵੀ ਖੜਾ ਕੀਤਾ ਗਿਆ ਕਿ ਜੇਕਰ ਨਗਰ ਕੌਂਸਲ ਵੱਲੋਂ ਵੱਡਾ ਬਜਟ ਅ, ਰੂਪਨਗਰ ਸ਼ਹਿਰ ਦੇ ਲਈ ਐਲਾਨਿਆ ਗਿਆ, ਤਾਂ ਉਸ ਦਾ ਜ਼ਮੀਨ ਉੱਤੇ ਅਸਰ ਕਿਉਂ ਨਹੀਂ ਦਿਖ ਰਿਹਾ। ਹੁਣ ਦੇਖਣ ਵਾਲੀ ਗੱਲ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਅਤੇ ਰੂਪਨਗਰ ਦੇ ਵਿੱਚ ਠੰਡ ਦਾ ਪ੍ਰਕੋਪ ਕਿਸ ਤਰ੍ਹਾਂ ਵਧੇਗਾ। ਰੂਪਨਗਰ ਤੋਂ jagbani ਟੀਵੀ ਲਈ ਪੁਲਕਿਤ ਕੁਮਾਰ ਦੀ ਰਿਪੋਰਟ।